ਲੋ ਬਾਈ, ਚੱਲ ਰਿਹਾ ਕੰਮ ਸੁਬਾਹ ਸੁਬਾਹ ਤੇ ਰਾਜੂ ਬਾਈ ਵੀ ਬਾਈ ਲੱਗ ਗਿਆ ਕੰਮ, ਕੰਮ ਛੇੜਤਾ ਇਹਨੂੰ। ਮਿਲੋ ਬਾਈ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ
ਯਾਰ ਮਕਰਾਬੀਆਂ ਕਰਦੇ ਕੰਮ ਖਰਾਬ ਬਹੁਤ।
ਬੰਦਾ ਹੀ ਬਣਾ ਕੇ ਖੜਾ ਦੇਣਾ ਉੱਥੇ ਹੈ।
ਬੰਦਾ ਵੀ ਬਣਾਉਣਾ, ਦਵਾਈ ਵੀ ਰੱਖੀ ਐ, ਲਿਫਾਫੇ ਵੀ ਟੰਗੇ ਆ ਬਹੁਤ, ਰੱਸੀ ਬੰਨੀ ਐ।
ਹੂੰ
ਹੁਣ ਇੱਕ ਜਾਲੀ ਦੀ ਕਸਰ ਰਹਿ ਗਈ, ਜੇ ਨਾਲ ਕਾਬੂ ਹੋ ਜੇ ਫਿਰ ਜਾਲੀ ਬੰਨੂਗੇ।
ਉਧਰ ਕਿਆ ਹੋ ਗਿਆ? ਮਹਿਕ ਵੀ ਬਾਈ, ਮਹਿਕ ਤੇ ਜੀਰੀ ਲੱਗ ਰਹੀ ਹੈ। ਹਾਂ, ਕਿਆ ਹੋ ਗਿਆ ਸ਼ੱਬੂ? ਹਲੋ ਬਾਈ, ਰਿਸ਼ਤੇਦਾਰ ਵੀ ਆਏ ਬੈਠੇ ਆ। ਹਾਂ, ਕਿਆ ਹੋ ਗਿਆ? ਤਾਊ ਉਹਨੂੰ ਆਏ ਘਰ ਨੂੰ ਹਾਕ ਮਾਰ ਦੇ ਸ਼ੱਬੂ।
ਮੰਮੀ ਮੈਨੂੰ ਕੋਟ ਡਰਾਉ।
ਹੁਣ ਹਾਕ ਮਾਰਦੀ ਨਾ ਫੜਾ ਦੂਗਾ ਇਹਨੂੰ ਜਦੇ।
ਬਾਈ ਨੇੜੇ ਘਰ ਹੈ। ਹੈਂ
ਜੇ ਹੁਣ ਹਾਕ ਮਾਰਦੀ ਜਦੇ ਇਹਨੂੰ ਖੜਾ ਕਰ ਦੇਣਾ ਸੀ ਆਏ।
ਟਿਕਣਾ ਉਹ ਤੁਹਾਡੀ ਬੰਦਾ ਹੀ ਬਣਾਤਾ ਤਾਂ ਹੈ।
ਦੇਖਦੇ ਵੀ ਲੜਦਾ ਕਿ ਨਹੀਂ ਲੜਦਾ।
ਉਹ ਹਾਕ ਮਾਰੀ ਜਾਂਦੀ।
ਲੈ ਖਾ ਲਓ ਬੰਦੇ ਇਹਨੂੰ, ਲੈ ਦੇਖ ਲੈ।
ਹੱਥ ਲਾ ਕੇ ਦੇਖੀ, ਹੱਥ ਲਾ ਕੇ ਦੇਖੀ।
ਲੈ ਬਾਈ, ਚੱਲਿਆ ਬੰਦਾ ਲੈ ਕੇ ਬਾਈ, ਮਗਰ ਮਗਰ ਆਬੀਆਂ ਡਰਨ ਤੇ ਹਟਦਾ ਨਹੀਂ ਬਾਈ। ਉਹ ਦੇਖੋ ਤੁਹਾਨੂੰ ਦਿਖਾਉਂਦਾ, ਇਹ ਆਹ ਗੰਨੇ ਦੇ ਨਾਲ ਨਾਲ ਬਾਈ ਆ ਦੇਖੋ, ਆਹ ਪਹਿਲਾਂ ਤਾਰ ਲਾਇਆ, ਇੱਕ ਉਹ ਡਰ ਨਾਲ ਲਾਇਆ, ਇੱਥੇ ਤੱਕ ਬਾਈ ਕੀਲੇ ਦੀ ਲਾਤੀ ਨੇ। ਇਹ ਲੈ ਬਾਈ, ਬਾਕੀ ਬਾਈ ਚੱਲ ਰਿਹਾ ਕੰਮ ਸਮਾਪਤੀ ਵੱਲ। ਮੌਸਮ ਬਹੁਤ ਵਧੀਆ ਦੇਖੋ ਲੈ। ਬਾਕੀ ਮੀਂਹ ਪਿਆ ਬਾਈ, ਅੰਬੀਆਂ ਵੀ ਜਿਹੜੀਆਂ ਜਦੋਂ ਸਵੇਰੇ ਆਉਂਦੇ ਆ ਪੰਜ ਦਸ ਗਿਰੀਆਂ ਵੀ ਹੁੰਦੀਆਂ। ਜਿਹੜਾ ਪਹਿਲਾਂ ਆ ਗਿਆ ਬਾਈ ਉਹਦਾ ਦੌ ਲੱਗ ਜਾਂਦਾ, ਉਹੀ ਵੀ ਆਪਣੀਆਂ ਖਾ ਕੇ ਬਾਕੀ ਉਰੇ ਰੱਖ ਦਿੰਦੇ। ਆ ਲਓ ਹਵਾ ਚੱਲਦੀ ਆ ਲੈ ਇਹਨਾਂ ਨੇ ਐਨ ਬਾਈ ਜਿਹੜੀ ਪੱਕੀ ਆ ਟੱਪੂ ਵਾਲੀ ਅੰਬੀ, ਉਹ ਹੁਣ ਝੜਨੀ ਆ ਹਿੱਲ ਕੇ, ਕਹਿੰਦੇ ਨੀ ਹੁੰਦੇ। ਬਹੁਤ ਅੰਬੀ ਲੱਗੀ ਬਾਈ, ਅੰਬ ਤਾਂ ਫਲੇ ਪਏ ਆ। ਕੋਈ ਕਹਿੰਦੇ ਹੁੰਦੇ ਆ ਵੀ ਤੋੜੇ ਨਹੀਂ ਹੈਗਾ, ਕਹਿੰਦੇ ਜਿਹਨੂੰ ਕਹਿੰਦੇ ਆ, ਜਿੰਨਾ ਮਰਜ਼ੀ ਕਹਿੰਦੇ ਰੱਜ ਰੱਜ ਖਾਓ। ਸਾਰੇ ਅੰਬਾਂ ਨੂੰ ਇੱਕਣਾ ਹੀ ਅੰਬੀਆਂ ਲੱਗੀਆਂ ਵੀਆਂ। ਮੈਂ ਨਹੀਂ ਕਹਿੰਦਾ ਵੀ ਸਾਡੀ ਮੋਟਰ ਭਰੇ ਆ, ਟੋਟਲੀ ਹੀ ਅੰਬਾਂ ਨੂੰ। ਆ ਲਓ ਕੱਲ੍ਹ ਵਾਲੇ ਮੀਂਹ ਨੇ ਬਾਈ ਮੱਕੀ ਦਾ ਹਾਲ ਦੇਖ ਲਓ ਕਿਹੜੇ ਹਿਸਾਬ ਨਾਲ ਭਰਤੀ। ਹੂੰ ਮੌਸਮ ਵਧੀਆ, ਬੱਦਲਬਾਈ ਬਾਈ ਹੋ ਵੀ ਰਹੀ ਆ ਦੇਖੋ। ਸ਼ੱਬੂ ਆਈ ਵੀ ਆ ਬਾਈ ਖੇਲਣ। ਸਫਾਈ ਵੀ ਕਰਤੀ ਕੱਲ ਬਾਈ, ਟੀਨਾਂ ਉੱਪਰ ਤੇ ਐਨ ਸੰਭਰ ਕੇ ਧੋਤੀਆਂ ਪੂਰੀਆਂ ਦੀਆਂ ਪੂਰੀਆਂ। ਹਾਂ ਵੀ ਮੈਂ ਕੀ ਡੈਡੀ ਦਾ ਕੀ ਹਾਲ ਆ?
ਬਸ ਠੀਕ ਹੈ ਜੀ।
ਓਕੇ ਆ।
ਹਾਂਜੀ ਹਾਂਜੀ, ਬਸ ਤਰੀਕ ਅੱਗੇ ਪੈ ਗਈ ਹੁਣ, ਛੁੱਟੀਆਂ ਚੱਲਦੀਆਂ ਨਾ ਕੋਰਟ ਚ ਹਾਲੇ।
ਹਾਂ ਅੱਛਾ ਠੀਕ ਆ,
ਚੱਲ ਤੇਰੇ ਤਾਂ ਲੱਗ ਗਿਆ ਅੱਜ। ਹੂੰ।
ਧਾਨਾਂ ਦਾ ਨਿਬੜ ਗਿਆ ਹਨਾ। ਹਾਂ ਸ਼ੱਬੂ, ਸ਼ੱਬੂ ਹਾਕ ਮਾਰ ਦੇ ਇੱਕ ਮੰਮੀ ਨੂੰ, ਮਾਰੀ ਹਾਕ ਇੱਕ।
ਮਾਰ ਦੇ।
ਹਾਂ ਦੇਖ ਲਓ ਬਾਈ, ਘਰ ਹੈ ਸਾਹਮਣੇ ਐਨ। ਉਹ ਉੱਥੇ ਤੇ ਜਦ ਇਹਦੀ ਮੰਮਾ ਨਿਕਲ ਕੇ ਦੇਖ ਲੈਂਦੀ ਵੀ ਹਾਕਾ ਤੇ ਭੱਜਦੀ ਹੈ। ਜਮਾਂ ਹੀ ਮੋਟਰ ਦੇ ਨੇੜੇ ਘਰ ਹੈ ਬਾਈ। ਬਾਕੀ ਆ ਲੋ, ਤੁਹਾਨੂੰ ਇੱਧਰ ਵੀ ਫਲ ਦਿਖਾ ਦਿੰਦੇ ਬਾਈ। ਲੈ ਦੇਖੋ ਤਾਂ, ਲੈ ਕਹਿੰਦੇ ਤਿਆਰ ਬਰ ਤਿਆਰ ਹੈ ਸਾਰੇ ਫਲ, ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਪੱਕੀ ਅੰਬੀ ਦਿਖਾਵਾਂ ਬਾਈ? ਇਹ ਆਹ ਦੇਖੋ ਪੱਕੀ ਅੰਬੀ ਹੈਂ। ਇੱਕ ਨਾ ਬਾਈ ਇਹ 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 ਆਹ ਵੀ ਪੱਕੀ ਅੰਬੀ ਆ ਬਾਈ, ਆਹ ਦੇਖ ਰਹੀ, ਆਹ ਵੀ ਪੱਕੀ ਅੰਬੀ ਦੇਖੋ। ਇਹ ਹੇਠਾਂ ਤੇ ਦਿਖਦੀਆਂ, ਦੇਖੋ ਲੱਗੇ ਦਿਖਦੀਆਂ ਵਿੱਚ ਲੱਗੀਆਂ ਹੋਈਆਂ। ਬਾ ਹਵਾ ਨਾਲ ਆਪਣੇ ਆਪੇ ਬਾਈ ਜਿਹੜੀਆਂ ਪੱਕੀ ਗਈਆਂ ਉਹ ਗਿਰੀ ਜਾਣੀਆਂ। ਇੱਕ ਨਾ ਆਹ ਦੇਖੋ, ਆਹ ਨੇੜੇ ਤਾਂ ਬਾਈ ਕਹਿੰਦੇ ਆ ਪੰਮੂ ਵਰਗਾ ਵੀ ਤੋੜ ਸਕਦਾ। ਹੂੰ ਠੀਕ ਹੈ, ਚਲੋ ਬਾਕੀ ਚੱਲ ਰਿਹਾ ਕੰਮ, ਨਿਆਣੇ ਬੈਠੇ ਆਪਣੇ ਖੇਲ ਰਹੇ, ਠੀਕ ਨੀ।
ਕੱਚੀ ਜਾਮਣ ਆਇਆ ਕਰ।
ਲੋ ਜੀ, ਚੱਲ ਵੀ ਮੋਟਰ ਦੀ ਸਫਾਈ ਅੱਜ। ਹਾਂ, ਖੱਬਲ ਜਾਈ ਵੜਦਾ ਕੱਖ।
ਹਾਂ, ਬਾਕੀ ਨਾਲ ਵੱਢੂਗਾ ਕਹੀ ਹੈ ਤਾਂ ਹੈ ਨਹੀਂ।
ਕਹੀ ਕਹੀ ਉਰੇ ਹੈ ਨਹੀਂ।
ਸਪੇਲ ਦੀ ਕਿੱਥੇ ਹੈ?
ਕਿੱਥੇ ਗਈ? ਇੱਥੇ ਪਈ ਹੋਣੀ ਆ। ਤੋੜ ਲੈਂਦੇ ਅੰਦਰ ਤੇ ਗੱਲ ਦੀ ਗੱਲ ਸੰਭਰ ਹੋ ਜਾਊਗਾ ਫਿਰ।
ਹਾਂ, ਇੱਕ ਗੱਲਾਂ ਪੱਤੇ ਪੁੱਤੇ ਸਾਫ਼ ਹੋ ਜੂਗੇ ਹੁਣ।
ਹੂੰ। ਕੈਮਰਾ ਬਣ ਗਿਆ ਹੁਣ ਕਹੀ ਦਿੱਤਾ।
ਪੰਮੂ ਓਏ, ਉਹ ਕਰਮ ਉਰੇ ਆ। ਉਹ ਤੇ ਜਾਮਣ ਦੀ ਜੜ ਤੇ ਅੰਬ ਦੀ ਜੜ ਤੇ ਰੱਖ।
ਬਸ ਬਸ।
ਮੈਂ ਰਹਿਣ ਦੇ, ਟੱਕ ਪੈਰ ਪਰੇ ਜਾਣਾ ਦਿੱਤਾ।
ਆਏ ਆਏ ਵੱਢਣੇ ਹੁੰਦੇ ਕੱਖ।
ਦੇਖੀ ਮਾੜਾ ਜਿਹਾ।
ਉੱਥੇ ਕੱਦੂ ਹੀ ਕਰ ਲੈ। ਕਹਿੰਦਾ ਆਹੋ ਕੱਦੂ ਕਰ ਦਿੰਦੇ, ਕਹਿੰਦਾ ਕਹਿੰਦਾ ਲਾਓ, ਕਹਿੰਦਾ ਮੈਂ ਕਿਹਾ ਇਹਨਾਂ ਭਈਆਂ ਲਾ ਦੇਣੇ।
ਇਹ ਕਿੱਥੇ ਰੱਖੋਗੇ?
ਇਹ ਨਾ ਨਾ ਗੇਰ ਨਾ ਚੱਕ ਕੇ ਪੰਡ ਪਾਉਣੀ ਹੈ ਜੀ,
ਪੂਰੀ ਫੂਕ ਦੇਣੀ ਆ? ਹਾਂ ਤਾਂ ਠੀਕ ਹੈ।
ਸਾਫ਼ ਕਰਨਾ ਇਹ ਸਾਰਾ ਚੱਕਣਾ ਹੋਵੇ ਤੇ
ਜਾਮਣਾ ਝੜੀ ਜਾਂਦੇ ਆ, ਪੱਤੇ ਤਾਂ ਹੁਣ ਘੱਟ ਜਾਣਗੇ।
ਚੱਲ ਝੜਨ ਦਾ ਆਪਾਂ ਨੂੰ ਸੁਧਰੀ ਜਾਣੀ ਆ। ਲੋ ਬਾਈ ਇੱਕਣਾ ਹੈ ਸਾਰਿਆਂ ਦਾ ਪਿਆਰ। ਪਹਿਲਾਂ ਚੋਈ ਲਾਈ ਇਹਨਾਂ ਨੇ, ਫਿਰ ਰਾਜੂ ਬਾਈ ਨੇ, ਫਿਰ ਮੈਂ, ਫਿਰ ਜਸਵੀਰ ਬਾਈ ਦਾ ਖੇਤ ਲੱਗਿਆ, ਆ ਗਿਆ ਮੁੜ ਕੇ ਵਿੱਕੀ ਬਾਈ ਦਾ ਖੇਤ। ਇਹਨਾਂ ਨੇ ਕੱਦੂ ਕਰਤਾ, ਸਾਰਾ ਕੰਮ ਪਾਰ ਆ ਉਰੇ ਤੱਕ ਬਾਈ। ਉਹ ਤੋਂ ਬਾਅਦ ਆਪਣੇ ਰਹਿ ਗਏ ਉਹ ਖੇਤ ਮੂਹਰੇ, ਉਹ ਲਾ ਦੇਣਾ। ਕੋਈ ਇਹ ਨਹੀਂ ਹੈਗਾ ਵੀ ਇੱਥੇ ਪਹਿਲਾਂ ਲਾਊਗਾ ਮੈਂ ਜਾਂ ਪਿੱਛੇ ਰਹਿ ਜੂਗੇ, ਨਹੀਂ, ਬਹੁਤ ਟਾਈਮ ਤੋਂ ਚੱਲਦਾ ਹੁੰਦਾ ਪਹਿਲਾਂ ਤੋਂ ਹੀ ਵੀ ਜਿਹਦੇ ਪਿੱਛੇ ਖੇਤ ਆ ਉਹ ਪਹਿਲਾਂ ਜੀਰੀ ਲਾ ਲੈਂਦਾ। ਚਲੋ ਇੱਕਣਾ ਹੀ ਮਹਾਰਾਜ ਬਾਈ ਪਿਆਰ ਬਣਾਈ ਰੱਖੇ ਸਾਰਿਆਂ 'ਚ। ਤੇ ਆਪਾਂ ਨੇ ਵੀ ਬਾਈ ਸਫਾਈ ਕਰਤੀ ਮੋਟਰ ਪਰ, ਆ ਪਿਆ ਆਪਣਾ ਝਾੜੂ। ਲੋ ਆ ਹੁਣ ਇੱਕ ਭਾਂਡਾ ਬਾਈ ਇਹ ਚੱਕ ਕੇ ਉਹ ਉੱਥੇ ਗੇਰੇ ਹੋਣੀ। ਆ ਲੋ ਸਾਫ ਸਫਾਈ ਔਰ ਵੀ ਬਾਈ ਐਨ ਬਣਾ ਦੇਣਾ ਪੱਧਰਾ, ਟਰੈਕਟਰ ਨਿਕਲੇ ਤੇ ਲੈ ਆਹ ਹੋ ਗਿਆ ਬਾਈ ਪੂਰਾ, ਸਾਰੀ ਸਾਫ ਸਫਾਈ ਕਰਤੀ। ਮੋਟਰ ਵੀ ਬਾਈ ਉੱਪਰ ਤੇ ਸਿੰਬਰ ਦੀ ਗੱਲ। ਲੋ ਐ ਚੱਲ ਰਿਹਾ ਕੰਮ, ਬਾਕੀ ਮਹਾਰਾਜ ਦੀ ਕਿਰਪਾ ਦੇ ਨਾਲ। ਮੌਸਮ ਠੰਡਾ ਏ, ਜੀਰੀ ਹੈ ਜਿਹੜੀ ਬਾਈ ਲੱਗ ਰਹੀ ਹੈ, ਦੇਖ ਲਓ ਬੰਦੇ ਲੱਗੇ ਹੋਏ ਆਪਣੇ ਆਰਾਮ ਨਾਲ। ਲੋ ਬਾਈ ਰੌਣਕ ਲੱਗਣੀ ਸ਼ੁਰੂ ਹੋ ਗਈ। ਇੱਧਰ ਮਿਲੋ ਵੀ ਏਸੀ ਵਾਲੇ ਬੰਦੇ ਨੂੰ, ਇੱਧਰ ਬਈ
ਸਤਿ ਸ਼੍ਰੀ ਅਕਾਲ ਜੀ। ਬਣੇ ਲੱਗੇ ਆਏ ਕਿਤੇ ਅੱਜ ਤਾਂ ਲੇਟ ਆ।
ਇੱਧਰ ਬਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ। ਆਇਆ ਪਨੀਰੀ ਦੇਖਣੀ ਚੱਕ ਲਿਆ।
ਬਾਈ ਕੇ ਬੱਸ ਕਰ ਹੁਣ,
ਆ ਖੋਲਣਾ ਜਗਾੜ ਪਿੱਛੇ ਹੋਰ
ਹੈਂ
ਉਹ ਜਗਾੜ ਗਿਰ ਗਿਆ ਆਪੇ।
ਆ ਖੋਲਣਾ ਆਰੇ ਹੋਰ।
ਬੱਸ ਕਰਕੇ ਯਾਰ ਬਹੁਤ ਹੋ ਗਿਆ।
ਕੱਦੂ ਦਾ ਇਹੀ ਕਰਦਾ, ਇਹਨੂੰ ਸਾਈ ਦੋ।
ਹੈਂ
ਕੱਦੂ ਦਾ ਇਹੀ ਕਰਦਾ, ਇਹਨੂੰ ਸਾਈ ਦੋ ਪੰਜ ਸੱਤ ਪਿੰਡਾਂ ਹੋਰ।
ਵਿੱਕੀ ਬਾਈ ਨੂੰ
ਚੱਲ ਦੌੜ ਨੂੰ ਲੱਗ ਗਿਆ। ਚਲੋ
ਬਾਈ ਨੇ ਕਹਿਤਾ, ਕਹਿੰਦਾ ਇੱਧਰ ਨੀਵਾਂ ਏ, ਇੱਧਰ ਨੂੰ ਖਿੱਚ ਕੇ ਕਰਾ ਲੈ। ਆ ਕਰ ਗਿਆ ਯਾਰ ਖਿੱਚ ਕੇ ਬਾਹਰ।
ਹਾਂ ਆ ਲੈ ਪਾਣੀ ਬਾਈ ਕਿੱਥੇ ਤੱਕ ਮਾਰਿਆ ਦੇਖ ਲਓ।
ਕੱਦੂ ਹੋ ਗਿਆ।
ਹੈਂ
ਜੱਤੀ ਸਫਾਈ ਚੱਲਦੀ ਬਈ, ਕੱਦੂ ਹੋ ਗਿਆ ਨਾ।
ਹਾਲੇ ਸਾਡੇ ਲਾਇਕ ਹੋਣਾ ਏ, ਉਧਰ ਚੱਲਣਾ ਕੰਮ,
ਉੱਥੇ ਦਾ ਬਾਈ ਕੰਮ ਜ਼ਿਆਦਾ ਖਰਾਬ ਆ ਪਨੀਰੀ।
ਉਹਦਾ ਵਿੱਚ ਵਾਹ ਹੋਣੀ ਏ।
ਵੱਢ ਲਾ ਜਾਂ ਵੱਢਣੀ, ਕੱਕਾ ਡੰਗਰ ਉਹਦੇ ਹੈਗੇ ਆ।
ਹਾਂ ਮਨੇ ਵੱਢ ਲਾ ਓਏ, ਦੇਖ ਲੈ ਹਨਾ ਬਿੰਦਰ ਬਾਈ।
ਉਹ ਕਿਹੜਾ ਭੈਣ ਚ ਬੈਠਾ ਉਹਨਾਂ ਨੂੰ ਵੱਢਣਾ।
ਹਾਂ ਬਸ
ਆਓ ਬਸੇ ਆ ਬਾਈ, ਕੱਕੇ ਨਹੀਂ ਪਾਉਂਗੇ, ਤੂੜੀਓ ਪਾ ਲਾਂਗੇ।
ਚੱਲ ਫਿਰ ਤਾਂ ਤੇਰੀ ਇੱਛਾ ਏ।
ਓਏ ਬਾਈ ਮਿੰਦਰ ਬਾਈ, ਬਸੇ ਆ ਬਾਈ।
ਚਲੋ ਬਾਈ ਇੱਛਾ ਤੇਰੀ। ਹੋ ਤਾਂ ਗਿਆ ਤਾਂ ਇੱਕ ਫਾਂਟ ਰਹਿ ਗਈ ਕੱਦੂ ਦੇ ਵਿੱਚ ਯਾਰ, ਜੇ ਸਿੱਧੀ ਲੈ ਕੇ ਆਉਣੀ ਹੋਵੇ ਇਹਨੇ। ਚੱਲ ਬਾਕੀ ਇੱਛਾ ਇਹਦੀ ਬਾਈ, ਦੋਹਰ ਨੂੰ ਚੱਲ ਪਿਆ ਇਹ।
ਆ ਵੀ ਥੋੜੀ ਪੁੱਛਣਾ ਪ੍ਰੋਜੈਕਟ।
ਲੈ ਭਾਈ, ਕਰਤੀ ਸਾਫ ਮੋਟਰ। ਚੱਕਦਾ ਸਾਰਾ ਗੇਰ, ਸਾਰਾ ਕੱਟੇ ਆ।
ਘੱਟ ਪਾਣੀ 'ਚ ਜਿਹੜਾ ਕੱਦੂ ਹੁੰਦਾ ਉਹਦਾ ਸਵਾਦ ਸਾਲਾ ਲੱਗੇ ਹੋ।
ਠੀਕ ਹੋਇਆ।
ਘੱਟ ਪਾਣੀ 'ਚ ਜਿਹੜਾ ਕੱਦੂ ਹੁੰਦਾ ਉਹਦਾ ਸਵਾਦ ਲੱਗੇ ਹੋ।
ਤਾਂ ਸਾਰੇ ਕੱਦੂ ਲਿਫਟ ਤੇ ਨਹੀਂ ਚੱਕਿਆ
ਇਹਦੇ ਵੀ ਇਹ ਵੀ ਕਿਤੇ ਟਾਇਰ ਜ਼ਿਆਦਾ ਥੱਲੇ ਚੱਲ ਜਾਂਦੇ, ਕਦੇ ਉੱਪਰ ਆ ਜਾਂਦੇ ਆ।
ਐਵੇਂ ਚਲੀ ਜਾਓ ਟਰੈਕਟਰ ਬਾਰੇ ਪੈਟਰੋਲ ਨੂੰ ਕਰ ਮੋਟਰ ਦੇ ਬਾਅਦ ਉਹਨੂੰ ਬੰਨ।
ਕੱਦੂ 'ਚ ਵੜ ਕੇ ਦੇਖ ਤੂੰ, ਫੇਰ ਸਵਾਦ ਪਤਾ ਲੱਗੂ ਵੀ ਕਿਹੋ ਜਿਹਾ ਹੋਇਆ ਪਿਆ।
ਉਹ ਦੇਖ ਲਿਆ ਨਾ ਵੀਡੀਓ ਵਾਲਾ ਦੱਸਣਾ ਵੀ ਕਿੱਕਣਾ ਤਾਂ ਇਹਨਾਂ ਨੇ ਪੂਰੇ ਦੇਖਣੇ ਤਾਂ ਪਿੱਛੇ ਦੇਖਿਆ ਕਾਂਡ ਕਿਤੇ ਖੜਦੀ, ਟਰੈਕਟਰ ਕਿਤੇ ਜਾਂਦਾ, ਕਾਂਡ ਹੋਰੇ ਪਾਸੇ ਜਾਂਦੀ, ਟਰੈਕਟਰ ਹੋਰੇ ਪਾਸੇ ਜਾਂਦਾ।
ਪਿੱਛੇ ਦੇਖ ਕੇ ਕੱਦੂ ਹੁਣ ਮੂਹਰੇ ਜਾ ਜਿਆਦਾ ਦਾਦੇ ਵੀ ਬੱਟਾ ਢਾਤੀ ਆ, ਫੇਰ ਤਾਂ ਗੱਲ ਕਰ। ਪਰ ਕਿਵੇਂ ਭੈਣ ਦਾ ਮਿੱਟੀ ਵੀ ਉਤਰੇ ਬਤਾਤੀ ਮੈਨੂੰ।
ਜੇ ਹੁਣ ਗੱਬੇ ਖੇਤ ਤੇ ਬੰਦਾ ਗੱਬੇ ਖੇਤ ਤੇ ਬੰਦਾ ਬੱਟਾ ਗੱਬੇ ਬੱਟਾ ਹੁੰਦੀਆਂ।
ਚਲੋ ਲੈ ਜਾਓ, ਚੱਕ ਲੈ ਜਾਓ। ਆਹ ਤਾਂ ਖੇਤ ਚ ਗਈ ਇਹਨੇ ਮਿੱਟੀ।
ਸਾਰਾ ਸਾਈਕਲ ਸਿੱਧਾ ਜਿਹਾ ਕਰ, ਸਾਈਕਲ ਉੱਤੇ ਚੜ੍ਹ ਲਈ ਬੰਨ ਕੇ। ਉਹ ਸਿਰ ਪਰ ਚੱਕਣ ਵਾਲਾ ਕੰਮ ਥੋੜ੍ਹਾ। ਕਿੱਥੇ ਗਈ ਨਹੀਂ ਆਹੀ ਪਹੀ ਗਈ ਨਹੀਂ ਆਪਣੇ ਵਿੱਚ
ਹਾਂ ਹਾਂ, ਆਪਣੇ ਵਿੱਚ ਗਏ ਦੋ ਟਰੈਕਟਰਾਂ ਦੇ ਗਾਹਾਂ ਹੋ।
ਰਸਤੇ ਦੇ ਬਣ ਜੂਗਾ। ਮੈਂ ਕਿਹਾ ਚੱਕ ਕੇ ਚੱਕ ਦੂ ਗਾਲੀ ਆ ਜਾ ਇੱਕ ਨੇ।